2005 ਤੋਂ ਪਹਿਲਾਂ ਅਕਾਲੀਆਂ ਦੀ ਤੇ ਕਾਂਗਰਸੀਆਂ ਦੀ ਸਰਕਾਰ 'ਚ, ਜਦੋਂ ਬਣੀ ਤੁਹਾਡੀ ਸਰਕਾਰ ਆਮ ਆਦਮੀ ਪਾਰਟੀ ਦੀ, ਉਹ ਬੱਸਾਂ ਜਿਹੜੀਆਂ ਇੱਕ ਇੱਕ ਪਰਮਿਟ ਤੇ ਪੰਜ ਪੰਜ ਬੱਸਾਂ ਚਲਾਉਂਦੇ ਰਹੇ ਅਕਾਲੀ ਕਾਂਗਰਸੀ। ਜਦੋਂ ਬਣੀ ਆਪਣੀ ਸਰਕਾਰ, ਉਹਨਾਂ ਦੀਆਂ ਸਾਰੀਆਂ ਬੱਸਾਂ ਉਹ ਬੰਦ ਕਰਤੀਆਂ, ਰਹਿ ਗਈ ਇੱਕ ਇੱਕ ਜਿਹਦਾ ਪਰਮਿਟ ਦਾ ਟੈਕਸ ਤਰਦਾ ਸੀ, ਬਾਕੀ ਬੰਦ ਹੋ ਗਈਆਂ। ਜਦੋਂ ਦੀ ਬਣੀ ਤੁਹਾਡੀ ਸਰਕਾਰ, ਉਦੋਂ ਦੀਆਂ ਪ੍ਰਾਈਵੇਟ ਨਹੀਂ ਹੁਣ ਰੋਡਾਂ ਤੇ ਦੀਂਹਦੀਆਂ, ਹੁਣ ਸੜਕਾਂ ਤੇ ਦੀਂਹਦੀਆਂ ਆਪਣੀਆਂ ਸਰਕਾਰੀ ਬੱਸਾਂ। ਹੈਗੀ ਗੱਲ ਕਿ ਨਹੀਂ? ਹੁਣ ਜ਼ਿਆਦੀਆਂ ਸਰਕਾਰੀ ਦੀਂਹਦੀਆਂ, ਪ੍ਰਾਈਵੇਟ ਬੰਦ ਹੋ ਗਈਆਂ। ਤੇ ਭਰਾਵੋ, ਬਾਦਲਾਂ ਦਾ ਜਿਨ੍ਹਾਂ ਦਾ ਟਰਾਂਸਪੋਰਟ ਤੇ ਕਬਜ਼ਾ ਸੀ, ਉਹਨਾਂ ਨੇ ਅੱਧੋਂ ਵੱਧ ਟਰਾਂਸਪੋਰਟ ਵੇਚਤੀ ਆ ਜਦੋਂ ਦੀ ਆਪਣੀ ਸਰਕਾਰ ਬਣੀ ਹੈ, ਤੁਹਾਡੀ ਸਰਕਾਰ। ਉਹਨਾਂ ਨੂੰ ਹੁਣ ਘਾਟਾ ਪੈਣ ਲੱਗ ਪਿਆ ਤੇ ਬਾਦਲ ਪਰਿਵਾਰ ਉਹ ਕੰਮ ਕਰਦਾ ਜਿਹ ਚੋਂ ਫਾਇਦਾ ਆਉਂਦਾ, ਘਾਟੇ ਵਾਲਾ ਸੌਦਾ ਨਹੀਂ ਉਹ ਕਰਦੇ। ਤੇ ਭਰਾਵੋ, ਕਾਂਗਰਸ ਰਾਜ ਦੇ 1 ਸਾਲ ਨਾਲੋਂ ਆਪਣੀ ਸਰਕਾਰ ਦੇ 1 ਸਾਲ ਦੇ ਵਿੱਚ 661 ਕਰੋੜ ਰੁਪਈਆ ਇਨਕਮ ਵਧ ਗਈ ਆਪਣੇ ਟਰਾਂਸਪੋਰਟ ਮਹਿਕਮੇ ਦੀ, 1 ਸਾਲ ਦੀ 661 ਕਰੋੜ ਰੁਪਈਆ। ਰੁਪਈਆ ਤੇ 1 ਕਰੋੜ ਵੱਧ ਜੇ ਉਹ ਨਹੀਂ ਮਾਣ ਹੁੰਦਾ, 661 ਕਰੋੜ ਥੋੜ੍ਹੀ ਰਕਮ ਨਹੀਂ ਹੁੰਦੀ। ਤੇ ਭਰਾਵੋ, ਉਸੇ ਤਰ੍ਹਾਂ ਹੀ ਪੰਚਾਇਤ ਮਹਿਕਮਾ, 13,000 ਕਿੱਲਾ ਪੰਚਾਇਤੀ ਜ਼ਮੀਨ ਦਾ ਅਕਾਲੀਆਂ ਤੇ ਕਾਂਗਰਸੀਆਂ ਥੱਲੇ ਛੁਡਾਇਆ। 800-900 ਕਰੋੜ ਰੁਪਈਆ ਪੰਚਾਇਤ ਮਹਿਕਮੇ ਦੀ ਇਨਕਮ ਵਧ ਗਈ ਹੈ ਕਾਂਗਰਸ ਰਾਜ ਨਾਲੋਂ ਆਪਣੇ ਰਾਜ ਦੇ ਵਿੱਚ। ਤੇ ਭਰਾਵੋ, ਮੇਰੇ ਤੇ ਕਈਆਂ ਨੇ ਨਾ ਹਾਈ ਕੋਰਟ ਦੇ ਵਿੱਚ ਰਿਟਾਂ ਪਾਤੀਆਂ, ਜਿਨ੍ਹਾਂ ਤੋਂ ਆਪਾਂ ਜ਼ਮੀਨਾਂ ਛੁਡਾਈਆਂ, ਵੀ ਲਾਲਜੀਤ ਭੁੱਲਰ ਨੇ ਨਜਾਇਜ਼ ਤੌਰ ਤੇ ਕਬਜ਼ਾ ਛੁਡਾਇਆ। ਭਰਾਵੋ, ਉਹ ਜੱਜ ਕੋਲ ਜਦੋਂ ਕੇਸ ਗਿਆ ਤੇ ਉਹਨੇ ਵੀ ਕਿਹਾ ਵੀ ਜ਼ਮੀਨ ਤੇ ਸਰਕਾਰ ਦੀ ਛੁਡਾਈ ਆ, ਲਾਲਜੀਤ ਭੁੱਲਰ ਦਾ ਕੀ ਵਿੱਚ ਰੋਲ ਆ? ਮੈਂ ਫਿਰ ਕਿਹਾ, ਮੈਂ ਕਿਹਾ ਜਿੰਨੀਆਂ ਮਰਜ਼ੀ ਇਹ ਰਿਟਾਂ ਪਾ ਲੈਣ, ਸਰਕਾਰ ਦੀ ਜ਼ਮੀਨ ਆ, ਲਾਲਜੀਤ ਭੁੱਲਰ ਤੇ ਜਿੰਨੇ ਮਰਜ਼ੀ ਇਹ ਹਾਈ ਕੋਰਟ 'ਚ ਕੇਸ ਕਰ ਦੇਣ, ਲਾਲਜੀਤ ਭੁੱਲਰ ਤੇ ਪੰਚਾਇਤੀ ਜ਼ਮੀਨਾਂ ਛੁਡਾਊ ਤੇ ਸਰਕਾਰ ਦੀਆਂ ਜ਼ਮੀਨਾਂ ਸਰਕਾਰ ਨੂੰ ਵਾਪਸ ਕਰੂ। ਪਿੰਡ ਦੀ ਜ਼ਮੀਨ ਹੈ ਨਗਰ ਦੀ, ਦੋ ਚੌਂ ਪੰਜਾਂ ਬੰਦਿਆਂ ਕਬਜ਼ਾ ਕੀਤਾ ਹੁੰਦਾ ਤੇ ਬਾਕੀ ਪਿੰਡ ਕਿੱਧਰ ਜਾਵੇ? ਉਹ ਜੇ ਪਿੰਡ ਦੀ ਜ਼ਮੀਨ ਹੋਵੇ, ਪਿੰਡ ਦੇ ਪੈਸੇ ਲੱਗਣ, ਪਿੰਡ ਦਾ ਵਿਕਾਸ ਹੋਵੇ। ਆਹ ਸਾਡੇ ਸਭਰਾ ਪਿੰਡ ਦੀ ਜ਼ਮੀਨ ਆ, 500-400 ਕਿੱਲਾ ਚੜ੍ਹਦੀ ਆ ਠੇਕੇ ਤੇ, ਤੇ ਉਹਦੇ ਪੈਸੇ ਆਉਂਦੇ ਆ, ਨਗਰ ਤੇ ਲੱਗਦੇ ਆ। ਤੇ ਜੇ ਕੋਈ ਕਬਜ਼ਾ ਕਰਕੇ ਵਾਹੀ ਜਾਊ, ਉਹਦੇ ਬਾਅਦ ਨੂੰ ਪੰਜ ਘਰ ਖੁਸ਼ ਕਰ ਲਾਂਗੇ, 10 ਘਰ ਖੁਸ਼ ਕਰ ਲਾਂਗੇ, ਹੱਦ 20 ਘਰ ਖੁਸ਼ ਕਰ ਲਾਂਗੇ। ਤੇ ਬਾਕੀ ਜਿਹੜਾ ਪਿੰਡ ਦਾ 1000 ਪਰਿਵਾਰ ਆ, 1500, ਉਹ ਪਰਿਵਾਰ ਕਿੱਧਰ ਜਾਵੇ? ਤੇ ਭਰਾਵੋ, ਅਸੀਂ ਤੇ ਇਮਾਨਦਾਰੀ ਨਾਲ ਚੱਲੇ ਆ, ਨੇਕ ਨੀਤੀ ਨਾਲ ਚੱਲੇ ਆ। ਆ ਪੱਟੀ ਤੁਹਾਡੇ ਨੇੜੇ ਆ, ਤੁਹਾਨੂੰ ਪੱਟੀ ਵਾਲੇ ਦੱਸਦੇ ਰਹਿੰਦੇ ਹੋਣੇ ਵੀ ਸਵੇਰੇ 6 ਵਜੇ ਬਹਿ ਜਾਂਦਾ ਤੁਹਾਡਾ ਭਰਾ ਦਫ਼ਤਰ। ਹੁਣ ਦੀ ਨਹੀਂ ਗੱਲ, ਜਦੋਂ ਦੀ ਸਰਕਾਰ ਬਣੀ ਆ ਤੇ ਰਾਤ ਨੂੰ 2-2 ਵਜਦੇ ਨੇ ਕਈ ਵਾਰ ਦਫ਼ਤਰ, 2-2, 3-4 ਘੰਟੇ ਸੌਈਦਾ, ਫੇਰ 5:30, 6 ਵਜੇ ਫੇਰ ਉੱਠ ਕੇ ਦਫ਼ਤਰ ਬਹਿ ਜਾਣਾ।
ਸ਼ੌਕ ਹੀ ਕੰਮ ਕਰਨ ਦਾ, ਨਹੀਂ ਤੇ ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਬਣਦੀਆਂ ਰਹੀਆਂ। ਸਰਕਾਰਾਂ ਬਣਦੇ ਹੀ ਜਾਂਦੇ ਚੰਡੀਗੜ੍ਹ ਪਹੁੰਚ ਜਾਂਦੇ ਸੀ ਜਾਂ ਦਿੱਲੀ ਆਪਦੀਆਂ ਕੋਠੀਆਂ ਚੱਲ ਜਾਣਾ। ਫੇਰ ਜਦੋਂ ਇਲੈਕਸ਼ਨ ਹੋਣੀ, ਉਦੋਂ ਹਲਕੇ 'ਚ ਆਉਣਾ। ਭਰਾਵੋ, ਜਦੋਂ ਦੇ ਮੰਤਰੀ ਬਣੇ ਆ, ਉਦੋਂ ਤੋਂ ਹੀ ਹਲਕੇ 'ਚ ਰਹਿ ਕੇ ਲੋਕਾਂ ਦੀ ਸੇਵਾ ਕੀਤੀ ਆ। ਤੇ ਜਿਵੇਂ ਕਹਿੰਦੇ ਹੁੰਦੇ ਆ, ਨੇੜੇ ਦਾ ਸਾਕ ਸਰ੍ਹਾਣੇ ਦੀ ਬਾਂਹ, ਉਹ ਭਰਾਵੋ, ਮੈਂ ਤੇ ਤੁਹਾਡੇ ਲਾਗੇ ਇੱਥੋਂ 20 ਮਿੰਟਾਂ 'ਚ ਪੱਟੀ ਪਹੁੰਚ ਜੀਦਾ। ਜਦੋਂ ਮਰਜ਼ੀ ਦਿਨੇ ਆ ਜਾਓ, ਰਾਤ ਆ ਜਾਓ। ਪਹਿਲੀ ਤਾਂ ਗੱਲ, ਤੁਹਾਡੇ ਕੋਲ ਚੇਅਰਮੈਨ ਪੰਜਾਬ ਦਾ ਲਾਖਣਾ, ਉਹਦੇ ਬਾਅਦ ਸਰਵਣ ਧੁੰਨ ਤੁਹਾਡੇ ਕੋਲ ਐਮਐਲਏ, ਤੁਹਾਡੇ ਕੋਲ ਚੇਅਰਮੈਨ ਗੁਰਵਿੰਦਰ ਪਹਿਲਵਾਨ, ਤੁਹਾਡੇ ਕੋਲ ਤੇ ਚੇਅਰਮੈਨ ਹੀ ਬਣੇ ਆ, ਉਹਨੇ ਹੀ ਕੰਮ ਕਰਾ ਦੇਣੇ। ਜੇ ਕੋਈ ਰਹਿ ਜੂ ਭਰਾਵੋ, ਤੁਹਾਡਾ ਭਰਾ ਬੈਠਾ, ਕਿਸੇ ਗੱਲ ਦੀ ਪਰਵਾਹ ਨਾ ਕਰਿਓ। ਬਾਕੀ ਲਾਖਣੇ ਵਾਲਿਓ, ਜਿੰਨੀਆਂ 2022 ਚ ਵੋਟਾਂ ਪਾਈਆਂ ਜੇ, ਉਹਦੇ ਨਾਲੋਂ ਡਬਲ ਵੋਟਾਂ ਪਵਾ ਦਿਓ। ਹੁਣ ਤੇ ਕਰੋੜਾਂ ਰੁਪਈਆ ਤੁਹਾਡੇ ਹਲਕੇ ਤੇ ਤੁਹਾਡੇ ਪਿੰਡਾਂ ਦੇ ਲੱਗ ਗਿਆ, ਤੇ ਉਦੋਂ ਤੇ ਤੁਹਾਂ ਇੱਕ ਸਿਰਫ ਪਾਰਟੀ ਨੂੰ ਵੋਟ ਪਾਈ, ਅੱਜ ਤੁਸੀਂ ਕੰਮਾਂ ਨੂੰ ਵੀ ਵੋਟ ਪਾਉਣੀ ਆ।
ਬੋਲੇ ਸੋ ਨਿਹਾਲ।
ਜਿੰਨੀਆਂ ਵੋਟਾਂ ਵੱਧ ਪਵਾ ਦਿਓਗੇ, ਓਨਾ ਹੀ ਤੁਹਾਡੇ ਪਿੰਡ ਦਾ ਵਿਕਾਸ ਵੱਧ ਕਰਾ ਦਿਆਂਗੇ, ਓਨੀਆਂ ਹੀ ਗ੍ਰਾਂਟਾਂ ਤੁਹਾਡੇ ਪਿੰਡ ਵੱਧ ਦੇ ਦਿਆਂਗੇ। ਲਾਖਣਾ ਸਾਹਿਬ ਵਧੀਆ ਇਨਸਾਨ ਨੇ, ਚੰਗੇ ਇਨਸਾਨ ਨੇ, ਇਹਨਾਂ ਦਾ ਪਿਆਰ ਵੀ ਆ ਮੇਰਾ। ਤੇ ਭਰਾਵੋ, ਵਿਕਾਸ ਵਾਲੀਆਂ ਹਨੇਰੀਆਂ ਲਿਆਵਾਂਗੇ। ਤੇ ਆਪਾਂ ਵੋਟਾਂ ਕਿਹੜੇ ਕੰਮ ਨੂੰ ਪਾਉਂਦੇ ਆ? ਵੀ ਸਾਡੇ ਪਿੰਡ ਦਾ ਵਿਕਾਸ ਹੋਵੇ, ਗਰੀਬਾਂ ਦੇ ਪੱਕੇ ਕੋਠੇ ਪੈਣ ਲੈਂਟਰ ਵਾਲੇ, ਪਿੰਡ ਦੀਆਂ ਫਿਰਨੀਆਂ ਬਣ ਜਾਣ, ਖੇਤਾਂ ਨੂੰ ਜਾਂਦੇ ਰਾਹ ਪੱਕੇ ਹੋ ਜਾਣ। ਤੇ ਭਰਾਵੋ, ਸਾਰੇ ਕੰਮ ਕਰਾਂਗੇ। ਤਗੜੇ ਹੋ ਕੇ ਸਾਥ ਦੇ ਦਿਓ। 2 ਸਾਲ ਸਰਕਾਰ ਨੇ ਵੀ, 3 ਸਾਲ ਸਰਕਾਰ ਪਿੱਛੇ ਆ, ਮਗਰਲੇ 3 ਸਾਲਾਂ 'ਚ ਮੇਨ ਕੰਮ ਹੋਣੇ ਹੁੰਦੇ ਆ। ਇਹ ਤੁਹਾਡੇ ਨਾਲ ਵਾਅਦਾ, ਜਿੰਨੇ ਕੰਮ ਰਹਿੰਦੇ ਆ, ਜਿੰਨੇ ਮਰਜ਼ੀ ਕੰਮ ਕਰਾ ਲਿਓ, ਤੇ ਕਿਤੇ ਗਲਤੀ ਨਾ ਕਰ ਪਿਓ ਅਕਾਲੀ, ਕਾਂਗਰਸ, ਬੀਜੇਪੀ ਜਾਂ ਕਿਸੇ ਆਜ਼ਾਦ ਨੂੰ ਵੋਟ ਪਾ ਕੇ, ਕਿਉਂਕਿ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਝਾੜੂ ਦੀ ਰਹਿਣੀ ਆ। ਜਿਹਦੀ ਸਰਕਾਰ ਹੈ, ਕੰਮ ਉਹਨੇ ਹੀ ਕਰਨੇ ਆ। ਜੇ ਵੋਟਾਂ ਵਧਾਈ ਜਾਓਗੇ ਤੇ ਕੰਮ ਹੋਰ ਵਧਾਈ ਜਾਵਾਂਗੇ, ਜੇ 19 21 ਹੋ ਗਈ ਤੇ ਨੁਕਸਾਨ ਪਿੰਡ ਦਾ ਹੀ ਹੋਣਾ, ਜੇ ਕਿਸੇ ਦਾ ਕੱਖ ਨਹੀਂ ਜਾਣਾ। ਤਗੜੇ ਹੋ ਕੇ ਜਿੰਨੀਆਂ ਵੋਟਾਂ ਝਾੜੂ ਨੂੰ ਪਵਾ ਦਿਓ, ਇਹ ਮੇਰਾ ਵਾਅਦਾ। ਜਿਹਦੇ ਕੱਚੇ ਕੋਠੇ ਟਾਈਲਾਂ ਬੰਨੇ ਆ, ਲੈਂਟਰ ਵਾਲੇ ਕਮਰੇ ਪਵਾ ਦਾਂਗੇ, ਲੈਟਰੀਨ, ਬਾਥਰੂਮ, ਸਾਰਾ ਪੋਰਸ਼ਨ ਤਿਆਰ ਕਰਕੇ ਦੇਵਾਂਗੇ। ਹੋਰ ਜੇ ਤੁਹਾਡੇ ਪਿੰਡ ਗਰਾਊਂਡਾਂ ਦੀ ਲੋੜ, ਗਰਾਊਂਡਾਂ ਬਣਾਵਾਂਗੇ। ਜਿਹੜੇ ਸਾਂਝੇ ਕੰਮ ਉਹਦੇ ਕਰਨੇ ਕਰਨੇ, ਤੁਹਾਡੇ ਨਿੱਜੀ ਕੰਮ ਵੀ ਕਰਾਂਗੇ। ਤਗੜੇ ਹੋ ਕੇ ਜਿਤਾ ਦਿਓ। ਹੁਣ ਸਮੇਂ ਦੀ ਨਜ਼ਾਕਤ ਨੂੰ ਸਮਝਿਆ, ਕਿਉਂਕਿ ਅਜੇ ਚਾਰ ਮੀਟਿੰਗਾਂ ਹੋਰ ਮੇਰੀਆਂ, ਦੋ ਖੇਮਕਰਨ ਹਲਕੇ ਤੇ ਦੋ ਜਾ ਕੇ ਪੱਟੀ ਹਲਕੇ 'ਚ। ਉਹਦੇ ਬਾਅਦ ਫੇਰ ਹੋਰ ਮੈਨੂੰ ਸਾਥੀਆਂ ਨੇ ਮਿਲਣਾ, ਕਿਉਂਕਿ ਇਲੈਕਸ਼ਨ ਦੇ ਦਿਨ ਆ, ਰੋਜ਼ ਰਾਤ ਨੂੰ 12-1 ਵਜੇ ਦਾ, ਦਿਨੇ ਫੇਰ 4, 4:30 ਉੱਠ ਪਈਦਾ।
ਹਾਂਜੀ ਲਾਖਣਾ ਜੀ, ਅੱਜ ਇੱਥੇ ਲਾਲਜੀਤ ਸਿੰਘ ਭੁੱਲਰ ਜਿਹੜੇ ਆ ਉਹ ਪਹੁੰਚੇ ਨੇ, ਔਰ ਕੀ ਕਹਿਣਾ ਚਾਹੋਗੇ ਇਸ ਬਾਰੇ, ਜਿਹੜੀ ਮੀਟਿੰਗ ਅੱਜ ਇੱਥੇ ਰੱਖੀ ਗਈ ਹੈ ਤੁਹਾਡੇ ਗ੍ਰਹਿ ਵਿਖੇ?
ਅੱਜ ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ ਸਰਦਾਰ ਲਾਲਜੀਤ ਸਿੰਘ ਭੁੱਲਰ ਲੋਕ ਸਭਾ 2024 ਦੇ ਕੈਂਡੀਡੇਟ ਨੇ, ਜੋ ਉਹ ਕੰਪੇਨ ਦੇ ਤਹਿਤ ਅੱਜ ਮੇਰੇ ਪਿੰਡ ਵੀ ਇੱਕ ਉਹਨਾਂ ਨੇ ਨੁੱਕੜ ਮੀਟਿੰਗ ਰੱਖੀ ਸੀ ਔਰ ਬੜੀ ਲੋਕਾਂ ਦਾ ਸਹਿਯੋਗ ਮਿਲ ਰਿਹਾ। ਔਰ ਨੁੱਕੜ ਮੀਟਿੰਗ ਤੁਸੀਂ ਦੇਖ ਰਹੇ ਹੋ, ਰੈਲੀ ਦਾ ਰੂਪ ਧਾਰਨ ਕੀਤਾ ਹੈ ਔਰ ਇਹ ਲੋਕਾਂ ਦਾ ਪਿਆਰ ਹੈ, ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਦੇ ਪ੍ਰਤੀ ਪਿਆਰ ਹੈ। ਲੋਕਾਂ ਨੇ ਆਮ ਆਦਮੀ ਪਾਰਟੀ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਦੇ ਉੱਤੇ ਮੋਹਰ ਲਾਈ ਹੈ, ਜੋ ਤੁਸੀਂ ਸਾਰੇ ਦੇਖ ਰਹੇ ਹੋ, ਔਰ ਬੜੀ ਖੁਸ਼ੀ ਹੋ ਰਹੀ ਹੈ ਲੋਕਾਂ ਦਾ ਪਿਆਰ ਦੇਖ ਕੇ।
ਕਿੱਦਾਂ ਦਾ ਸਮਰਥਨ ਜਿਹੜਾ ਇਹ ਵਿਧਾਨ ਸਭਾ ਹਲਕਾ ਚੋਂ ਮਿਲ ਰਿਹਾ ਹੈ ਖੇਮਕਰਨ ਤੋਂ, ਔਰ ਕਿੰਨੀ ਤੁਸੀਂ ਲੀਡ ਜਿਹੜੀ ਇੱਥੋਂ ਕੱਢੋਗੇ?
ਵਿਧਾਨ ਸਭਾ ਹਲਕਾ ਖੇਮਕਰਨ ਵਿੱਚੋਂ ਬਹੁਤ ਜ਼ਿਆਦਾ ਸਮਰਥਨ ਮਿਲ ਰਿਹਾ ਹੈ। ਅਕਾਲੀ, ਕਾਂਗਰਸੀ, ਮਤਲਬ ਕੋਈ ਸਾਨੂੰ ਫਾਈਟ ਵਿੱਚ ਦਿਸ ਨਹੀਂ ਰਿਹਾ। ਇੰਨੀ ਪ੍ਰਮਾਤਮਾ ਦੀ ਕਿਰਪਾ ਹੈ, ਕਿੰਨੇ ਕਿੰਨੇ ਸਰਪੰਚ, ਕਿੰਨੇ ਕਿੰਨੇ ਮੈਂਬਰ, ਚੇਅਰਮੈਨ ਡੇਲੀ ਫੋਨ ਕਰਦੇ ਜੁਆਇਨ ਲਈ, ਪਰ ਅਸੀਂ ਬੜਾ ਛਾਣਬੀਣ ਕਰਕੇ, ਘੋਖ ਕੇ, ਆਪਣੇ ਸਾਥੀਆਂ ਤੋਂ ਪੁੱਛ ਕੇ ਫਿਰ ਉਹਨਾਂ ਦੀ ਐਂਟਰੀ ਕਰਵਾ ਰਹੇ ਹਾਂ, ਕਿਉਂਕਿ ਸਾਡੇ ਸਾਥੀਆਂ ਜੋ ਸਾਡੇ ਪੁਰਾਣੇ ਵਲੰਟੀਅਰ ਕੰਮ ਕਰ ਰਹੇ ਨੇ, ਉਹਨਾਂ ਦਾ ਰਾਜੀ ਹੋਣਾ ਜ਼ਰੂਰੀ ਹੈ। ਜੇਕਰ ਉਹ ਉਹਨਾਂ ਨੂੰ ਐਕਸੈਪਟ ਕਰਦੇ ਤਾਂ ਅਸੀਂ ਸ਼ਾਮਲ ਕਰਾਂਗੇ। ਮੈਨੂੰ ਲੱਗਦਾ ਕਿ ਹਲਕਾ ਖੇਮਕਰਨ ਦਾ ਕੋਈ ਸਰਪੰਚ ਮੈਂਬਰ ਇੱਦਾਂ ਦਾ ਨਹੀਂ ਜਿਹਨੇ ਸਾਡੇ ਤੱਕ ਪਹੁੰਚ ਨਹੀਂ ਕੀਤੀ। ਉਹ ਆਮ ਆਦਮੀ ਪਾਰਟੀ ਦੇ ਜਿਹੜੇ ਲੋਕਾਂ ਪ੍ਰਤੀ ਵਧੀਆ ਕੰਮ ਨੇ, ਉਹਨਾਂ ਨੂੰ ਦੇਖਦੇ ਹੋਏ ਸਾਡੇ ਤੱਕ ਸਾਰੇ ਲੋਕ ਪਹੁੰਚ ਕਰ ਰਹੇ ਨੇ ਔਰ ਆਮ ਆਦਮੀ ਪਾਰਟੀ ਦੇ ਲਈ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ।
ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਵੋਟਰਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਭਰਾਵੋ, ਅਸੀਂ ਬੜੇ ਲੰਬੇ ਸਮੇਂ ਤੋਂ ਧਰਮ ਦੇ ਨਾਮ ਤੇ ਸਾਨੂੰ ਬਾਦਲਾਂ ਨੇ ਸਾਨੂੰ ਲੁੱਟਿਆ, ਕੁੱਟਿਆ, ਸਾਡੇ ਧਰਮ ਦਾ ਨਾਸ਼ ਕੀਤਾ, 328 ਸਰੂਪਾਂ ਦੀ ਬੇਅਦਬੀ ਕਰਵਾਈ, ਕਿੱਦਾਂ ਉਹ ਤੁਸੀਂ ਦੇਖਿਆ ਗੋਲੀਆਂ ਚਲਾਈਆਂ ਸਿੱਖਾਂ ਦੇ ਉੱਤੇ, ਕੀ ਕੁਛ ਕੀਤਾ। ਸੋ ਰਾਜਨੀਤੀ ਜਿਹੜੀ ਹੈ ਉਹ ਧਰਮ ਤੋਂ ਬਹੁਤ ਨਿੱਕੀ ਹੈ। ਜਿਹੜਾ ਧਰਮ ਹੈ ਉਹ ਬੜਾ ਮਹਾਨ ਹੈ ਔਰ ਰਾਜਨੀਤੀ ਉਹਦੇ ਅੱਗੇ ਬੜੀ ਛੋਟੀ ਹੈ। ਸੋ ਰਾਜਨੀਤੀ ਦੇ ਵਿੱਚ ਅਸੀਂ ਧਰਮ ਨੂੰ ਨਹੀਂ ਲੈ ਕੇ ਆਉਣਾ। ਸਾਰਿਆਂ ਨੂੰ ਬੇਨਤੀ ਕਰਦਾ ਵਾਂ, ਅਸੀਂ ਰਾਜਨੀਤੀ ਕਰਨੀ ਹੈ ਸਕੂਲ ਵਧੀਆ ਦੀ, ਹਸਪਤਾਲ ਵਧੀਆ ਦੀ, ਸਾਡੇ ਬੱਚਿਆਂ ਦੇ ਭਵਿੱਖ ਦੀ, ਸਾਡੇ ਬੱਚਿਆਂ ਦੀ ਵਧੀਆ ਐਜੂਕੇਸ਼ਨ ਦੀ। ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਰਾਜਨੀਤੀ ਕਰਨੀ ਹੈ, ਨਾ ਕਿ ਅਸੀਂ ਧਰਮ ਵਿੱਚ ਲੈ ਕੇ ਆਈਏ ਜਾਂ ਅਸੀਂ ਇੱਥੇ ਘੱਟ ਗਿਣਤੀ ਜਾਂ ਕੋਈ ਨਾ ਕੋਈ, ਮਤਲਬ ਜਿਵੇਂ ਹੁਣ ਤੱਕ ਮੋਦੀ ਵੀ ਕਰਦਾ ਆ ਰਿਹਾ ਹੈ ਕਿ ਮੈਂ ਹਿੰਦੂ ਰਾਸ਼ਟਰ ਬਣਾਵਾਂਗਾ, ਮੈਂ ਜੇ ਕਰਾਂਗਾ, ਉਹ ਕਰਾਂ। ਧਰਮ ਦੀ ਆੜ ਦੇ ਵਿੱਚ ਸਾਡੇ ਲੋਕਾਂ ਨੂੰ ਉਹ ਸਬਜ਼ ਬਾਗ ਦਿਖਾ ਕੇ ਗਲਤ ਰਸਤੇ ਜਾਂ ਲੋਕਾਂ ਨੂੰ ਤਾਂ ਰੋਟੀ ਦੇ ਲਾਲੇ ਪਏ ਨੇ। ਲੋਕ ਚਾਹੁੰਦੇ ਕਿ ਸਾਨੂੰ ਬਿਜਲੀ ਫ੍ਰੀ ਮਿਲੇ, ਲੋਕ ਚਾਹੁੰਦੇ ਕਿ ਸਾਡੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਮਿਲੇ। ਸੋ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਆਪਣੇ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜੋ ਕੰਮ ਕੀਤੇ ਨੇ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਵੋਟ ਕਰਿਓ।